ਅੱਜ ਦੀ ਮੀਟਿੰਗ ਜਿਹੜੀ ਹੈ ਸਾਨੂੰ ਐਮਰਜੈਂਸੀ ਦੇ ਵਿੱਚ ਸਪੈਸ਼ਲ ਅਜੰਡੇ ਦੇ ਉੱਤੇ ਕਰਨੀ ਪੈ ਰਹੀ ਹੈ। ਛੱਡਾ तकरीबन ਇੱਕ ਹਫਤਾ ਪਹਿਲਾਂ ਇਹ ਜਿਹੜੇ ਅਸੀਂ ਟੈਂਡਰ ਲਾਉਣੇ ਸੀ ਉਹ ਲਿਟ ਹੋ ਗਿਆ ਜਿਸ ਦਾ ਕਰਕੇ ਸਾਨੂੰ ਇਹ ਸਪੈਸ਼ਲ ਮੀਟਿੰਗ ਜਿਹੜੀ ਉਹ ਰੱਖਣੀ ਪੈਗੀ। ਇਹਦੇ ਵਿੱਚ ਅਸੀਂ 1 ਕਰੋੜ ਤੇ 33 ਲੱਖ ਦੇ ਗ੍ਰਾਂਟ ਤੇ ਪ੍ਰੋਜੈਕਟ ਨੇ ਬਿਲਕੁਲ ਗਰੀਬ ਸਲੱਬ ਏਰੀਆ ਜਿਹੜੇ ਪੱਠੇ ਵਾਲਾ ਏਰੀਆ ਜਿਹਨੂੰ ਕਹ ਦਿੰਦੇ ਆ ਜਿੱਥੇ ਕਿਸੇ ਕਿਸਮ ਦੀ ਕੋਈ ਸਹੂਲਤ ਨਹੀਂ ਹੈ ਗਰੀਬਾਂ ਵਾਸਤੇ ਉਧਰਲਾ ਸਾਰਾ ਏਰੀਆ 1 ਕਰੋੜ ਰੁਪਏ ਤਕਰੀਬਨ 98 ਲੱਖ ਰੁਪਏ ਉਧਰ ਖਰਚੇ ਜਾਣਾ ਇਹ ਆਬਾਦੀ ਦੇ ਵਿੱਚ ਪਹਿਲਾ ਸੜਕ ਬਣਾਈ ਸੀ ਉਸ ਸੜਕ ਦਾ ਇੱਕ ਸਾਈਡ ਦੇ ਉੱਤੇ ਇੰਟਰਲੌਕ ਵਗੈਰਾ ਲੱਗ ਗਈ ਹੋਈ ਸੀ ਦੂਸਰੀ ਸੂਸੀ ਸਾਈਡ ਤੇ ਜਿੱਧਰ ਸੀਵਰ ਪਿਆ ਉਹ ਹਜੇ ਵੀ ਕੱਚਾ ਸੀ ਤੇ ਉਹਦੇ ਨਾਲ ਮਤਲਬ ਆਉਣ ਜਾਣ ਵਾਸਤੇ ਬੜਾ ਉੱਥੇ ਦੇ ਜਿਹਨੇ ਸਾਡੇ ਵਸਿੰਦੇ ਉਹਨਾਂ ਨੂੰ ਬੜੀ ਮੁਸ਼ਕਲ ਆ ਰਹੀ ਸੀ ਉਹ ਦੂਸਰੀ ਸਾਈਡ ਵੀ ਜਿਹੜੀ ਆ ਉਹਨੂੰ ਵੀ ਪੱਕਾ ਕੀਤਾ ਜਾਊਗੀ ਦੋ ਪ੍ਰੋਜੈਕਟ ਏ ਸੀਗੇ ਸਾਡਾ ਮੇਨ ਮੇਜਰ ਪ੍ਰੋਜੈਕਟ ਜਿਹੜਾ ਉਸ ਸੜਕ ਦਾ ਆ ਜਿਹੜੀਆਂ ਸਾਰੇ ਸ਼ਹਿਰ ਦੀਆਂ ਸੜਕਾਂ ਨੇ ਜਿਨ੍ਹਾਂ ਤੇ 14 ਕਰੋੜ ਤੇ 80 ਲੱਖ ਰੁਪਈਆ ਖਰਚਾ ਜਾਣਾ ਤੁਹਾਡਾ ਕੋਸਟਲ ਪਲੇਅ ਬੜੇ ਘਟਾ ਆ ਯਾਰ ਕੀ ਗੱਲ ਹੈ ਠੀਕ ਹੈ ਇਹ ਸਭ ਦੀ ਆਪੋ ਆਪਣੀ ਹੈ ਜੀ ਕੌਣ ਕੰਮ ਨੂੰ ਪਿਆਰ ਕਰਦਾ ਕੌਣ ਆਪਣੇ ਸ਼ਹਿਰ ਵਾਸਤੇ ਸੋਹਰਦਿਆ ਕਿੰਨੂੰ ਆਪਣੇ ਸ਼ਹਿਰ ਦੀ ਫਿਕਰ ਆ ਕਿਹੜਾ ਸ਼ਹਿਰ ਦੇ ਨਾਲ ਮੁਹੱਬਤ ਕਰਦਾ ਇਹ ਸਾਰੀਆਂ ਚੀਜ਼ਾਂ ਉੱਤੇ ਡਿਪੈਂਡ ਕਰਦੀਆਂ ਹੁੰਦੀਆਂ ਸਪੈਸ਼ਲ ਅਸੈਸਮੈਂਟ ਦੀਆਂ ਸੜਕਾਂ ਨੇ ਜਿਹੜੀਆਂ ਅਸੀਂ ਬਣਾਉਣ ਜਾ ਰਹੇ ਆ ਇਹ ਵਾਲਾ ਰੋਡ ਵੀ ਜਿਹੜਾ ਜਦੋਂ ਅਸੀਂ ਬਾਈਪਾਸ ਉੱਥੋਂ ਉਤਰਨਾ ਹੈਗਾ ਪੁਲ ਦੇ ਉੱਤੋਂ ਕਨਵਰਟ ਸਕੂਲ ਵਾਲੀ ਰੋਡ ਤੋਂ ਲੈ ਕੇ ਔਰ ਜਿੱਥੇ ਤੱਕ ਸਾਡੀ ਹੱਦ ਖਤਮ ਹੁੰਦੀ ਹੈ ਸ਼ਹਿਰ ਉੱਥੇ ਤੱਕ ਦਾ ਇਹ ਰੋਡ ਹੈ ਉਹ ਵੀ ਇਹਦੇ ਵਿੱਚ ਸਪੈਸ਼ਲ ਅਸੈਸਮੈਂਟ ਦੇ ਵਿੱਚ ਹੈ ਇਸ ਕਰਕੇ ਸਭ ਤੋਂ ਪਹਿਲਾਂ ਅਸੀਂ ਇਸ 14 ਕਰੋੜ 80 ਲੱਖ ਦੇ ਵਿੱਚ ਉਹ ਵੀ ਪ੍ਰੋਜੈਕਟ ਹੈ ਸਾਡਾ ਉਹਨੂੰ ਅਸੀਂ ਪ੍ਰਾਇੋਰਟੀ ਤੇ ਸ਼ੁਰੂ ਕਰਾਂਗੇ ਸਭ ਤੋਂ ਪਹਿਲਾਂ ਸਾਰੇ ਨਕੌਦਰ ਵਾਸੀਆਂ ਨੂੰ ਮੇਰੀ ਬਹੁਤ-ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਅੱਜ ਦੀ ਮੀਟਿੰਗ ਜਿਹੜੀ ਆਏ ਸਾਨੂੰ ਐਮਰਜੈਂਸੀ ਦੇ ਵਿੱਚ ਸਪੈਸ਼ਲ ਅਜੰਡੇ ਦੇ ਉੱਤੇ ਕਰਨੀ ਪੈ ਰਹੀ ਹੈ ਇਸ ਮੀਟਿੰਗ ਦੇ ਵਿੱਚ ਸਾਡੇ ਕੋਲ ਸ਼ਹਿਰ ਦੀ ਡਵੈਲਪਮੈਂਟ ਦੇ ਮੁੱਖ ਪ੍ਰੋਜੈਕਟ ਸੀਗੇ ਜਿਨ੍ਹਾਂ ਦਾ ਜਿਹੜਾ ਸਾਡੀਆਂ ਇਹਦਾ ਜਿਹੜਾ ਬਜਟ ਆ ਉਹ ਮਾਰਚ ਤੱਕ ਅਸੀਂ ਕੰਪਲੀਟ ਕਰਨੇ ਸੀ ਜਿਹੜੇ ਇਹ ਪ੍ਰੋਜੈਕਟ ਹੈ ਇਸ ਕਰਕੇ ਸਾਡਾ ਤਕਰੀਬਨ ਇੱਕ ਹਫਤਾ ਪਹਿਲਾਂ ਇਹ ਜੀਡੀਸੀ ਟੈਂਡਰ ਲਾਉਣੇ ਸੀ ਉਹ ਲੇਟ ਹੋ ਗਿਆ ਜਿੱਦਾਂ ਕਰਕੇ ਸਾਨੂੰ ਇਹ ਸਪੈਸ਼ਲ ਮੀਟਿੰਗ ਜਿਹੜੀ ਉਹ ਰੱਖਣੀ ਪੈਗੀ ਇਹਦੇ ਵਿੱਚ ਅਸੀਂ 1 ਕਰੋੜ ਤੇ 33 ਲੱਖ ਦੇ ਗ੍ਰਾਂਟ ਤੇ ਪ੍ਰੋਜੈਕਟ ਨੇ ਦੋ ਪ੍ਰੋਜੈਕਟ ਇਹਦੇ ਵਿੱਚ ਰਵਿਦਾਸਪੁਰ ਮੁਹੱਲੇ ਦੇ ਨੇ ਉਹ ਮੁਹੱਲੇ ਜਿਹੜੇ ਬਿਲਕੁਲ ਗਰੀਬ 슬ਮ ਏਰੀਆ ਜਿਹੜੇ ਪੱਠੇ ਵਾਲਾ ਏਰੀਆ ਜਿਹਨੂੰ ਕਹ ਦਿੰਦੇ ਆ ਜਿੱਥੇ ਕਿਸੇ ਕਿਸਮ ਦੀ ਕੋਈ ਸਹੂਲਤ ਨਹੀਂ ਹੈ ਗਰੀਬਾਂ ਵਾਸਤੇ ਉਧਰਲਾ ਸਾਰਾ ਏਰੀਆ 1 ਕਰੋੜ ਰੁਪਏ ਤਕਰੀਬਨ 98 ਲੱਖ ਰੁਪਏ ਉਧਰ ਖਰਚੇ ਜਾਣ ਇਸ ਤੋਂ ਇਲਾਵਾ ਜਿਹੜੀ ਅਸੀਂ ਆਬਾਦੀ ਦੇ ਵਿੱਚ ਪਹਿਲਾਂ ਸੜਕ ਬਣਾਈ ਸੀ ਉਸ ਸੜਕ ਦਾ ਇੱਕ ਸਾਈਡ ਦੇ ਉੱਤੇ ਇੰਟਰਲੌਕ ਵਗੈਰਾ ਲੱਗ ਗਈ ਹੋਈ ਸੀ ਦੂਸਰੀ ਸੂਸੀ ਸਾਈਡ ਤੇ ਜਿੱਧਰ ਸੀਵਰ ਪਿਆ ਉਹ ਹਜੇ ਵੀ ਕੱਚਾ ਸੀ ਤੇ ਉਹਦੇ ਨਾਲ ਮਤਲਬ ਆਉਣ ਜਾਣ ਵਾਸਤੇ ਬੜਾ ਉੱਥੇ ਦੇ ਜਿਹਨੇ ਸਾਡੇ ਵਸਿੰਦੇ ਉਹਨਾਂ ਨੂੰ ਬੜੀ ਮੁਸ਼ਕਲ ਆ ਰਹੀ ਸੀ ਉਹ ਦੂਸਰੀ ਸਾਈਡ ਵੀ ਜਿਹੜੀ ਆ ਉਹਨੂੰ ਵੀ ਪੱਕਾ ਕੀਤਾ ਜਾਊਗੀ ਦੋ ਪ੍ਰੋਜੈਕਟ ਇਹ ਸੀਗੇ ਇਹ ਗ੍ਰਾਂਟ ਦੇ ਪ੍ਰੋਜੈਕਟ ਆ ਇਸ ਕਰਕੇ ਗ੍ਰਾਂਟ ਨੂੰ ਖਰਚਣਾ ਬੜਾ ਜ਼ਰੂਰੀ ਹੋ ਜਾਂਦਾ ਤੀਸਰਾ ਸਾਡਾ ਮੇਨ ਮੇਜਰ ਪ੍ਰੋਜੈਕਟ ਜਿਹੜਾ ਉਸ ਸੜਕ ਦਾ ਆ ਜਿਹੜੀਆਂ ਸਾਰੇ ਸ਼ਹਿਰ ਦੀਆਂ ਸੜਕਾਂ ਨੇ ਜਿਨ੍ਹਾਂ ਤੇ 14 ਕਰੋੜ ਤੇ 80 ਲੱਖ ਰੁਪਈਆ ਖਰਚਾ ਔਰ ਅੱਜ ਜਿਸ ਇਹਨਾਂ ਨੂੰ ਪਾਸ ਕਰ ਲਿਆ ਹੋਇਆ ਹਾਊਸ ਦੇ ਵਿੱਚ ਇਹਦਾ ਮਤਾ ਪਾਉਣਾ ਜ਼ਰੂਰੀ ਸੀ ਔਰ ਇਹਦੇ ਟੈਂਡਰ ਜਿਹੜੇ ਉਹ ਅੱਜ ਲੱਗਣਗੇ ਔਰ ਇੱਕ ਦੋ ਦਿਨਾਂ ਤੱਕ ਦੋ ਦਿਨ ਬਾਅਦ ਮੈਂ ਡੀਟੇਲ ਦੇ ਵਿੱਚ ਪੂਰੇ ਹਲਕੇ ਦੀਆਂ ਸੜਕਾਂ ਦਾ ਤੁਹਾਨੂੰ ਸਾਰਾ ਵਿਚਾਰ ਵਟਾਂਦਰਾ ਕਰਾਂਗੇ ਅੱਜ ਅਸੀਂ ਜਸਟ ਟੈਂਡਰ ਸਾਡੇ ਲੇਟ ਹੋ ਰਿਹਾ ਸੀ ਉਹਦੇ ਵਾਸਤੇ ਅਮਰਜੈਂਸੀ ਮੀਟਿੰਗ ਸੀ ਤੇ ਆਪਾਂ ਇਹ ਦੋ ਦਿਨ ਬਾਅਦ ਫੇਰ ਬੈਠਾਂਗੇ ਅੱਜ ਕਾਫੀ ਕੰਸਟਰਕਟਰ ਬੜੇ ਘੱਟ ਆਇਆ ਕੀ ਗੱਲ ਹੈ ਠੀਕ ਹੈ ਇਹ ਸਭ ਜੀ ਆਪੋ ਆਪਣੀਆਂ ਜੀ ਕੌਣ ਕੰਮ ਨੂੰ ਪਿਆਰ ਕਰਦਾ ਕੌਣ ਆਪਣੇ ਸ਼ਹਿਰ ਵਾਸਤੇ ਸੁਹਿਰਦ ਆ ਕਿੰਨੂੰ ਆਪਣੇ ਸ਼ਹਿਰ ਦੀ ਫਿਕਰ ਆ ਕਿਹੜਾ ਸ਼ਹਿਰ ਦੇ ਨਾਲ ਮੁਹੱਬਤ ਕਰਦਾ ਇਹ ਸਾਰੀਆਂ ਚੀਜ਼ਾਂ ਉੱਤੇ ਡਿਪੈਂਡ ਕਰਦੀਆਂ ਹੁੰਦੀਆਂ ਔਰ ਇਹ ਕੌਂਸਲ ਆ ਇਹ ਚੁਣੇ ਹੋਏ ਨੁਮਾਇੰਦੇ ਆ ਉਹਨਾਂ ਦੀ ਡਿਊਟੀ ਬਣਦੀ ਆ ਉਹਨਾਂ ਦਾ ਫਰਜ਼ ਬਣਦਾ ਕਿ ਜਦੋਂ ਵੀ ਕਦੀ ਤੁਹਾਨੂੰ ਡਿਵੈਲਪਮੈਂਟ ਦੇ ਕੰਮਾਂ ਵਾਸਤੇ ਤੁਹਾਨੂੰ ਅਜੰਡਾ ਜਾਏ ਤੇ ਤੁਸੀਂ ਹਰ ਹਾਲਤ ਦੇ ਵਿੱਚ ਪਹੁੰਚੋ ਆਪਣੀ ਹਾਜ਼ਰੀ ਜ਼ਰੂਰ ਦਿਓ ਆਪਣੇ ਕਮੈਂਟ ਦਿਓ ਜਿਹੜੀ ਚੀਜ਼ ਤੁਹਾਨੂੰ ਨਹੀਂ ਪਸੰਦ ਤੁਸੀਂ ਉਹਨੂੰ ਉਹਦੇ ਤੇ ਆਪਣਾ ਆਬਜੈਕਸ਼ਨ ਦਿਓ ਪਰ ਤੁਹਾਡਾ ਹਾਊਸ ਦੇ ਵਿੱਚ ਪਹੁੰਚਣਾ ਬਹੁਤ ਜ਼ਰੂਰੀ ਆ ਇਹ ਠੀਕ ਨਹੀਂ ਹੈ ਕਿ ਤੁਸੀਂ ਹਾਊਸ ਦੇ ਵਿੱਚੋਂ ਗੈਰ ਹਜ਼ਰ ਹੋ ਇੱਕ ਮੈਡਮ ਜਿਹੜਾ ਬਾਈਪਾਸ ਹੈ ਉਹਦੀ ਕਾਫੀ ਚਿਰ ਤੋਂ ਉਹ ਡੀ ਕਹਿ ਵੀ ਪਹਿਲਾਂ ਕਿਉਂਕਿ ਹੁਣ ਆਉਣ ਵਾਲੇ ਸਮੇਂ ਵਿੱਚ ਟਰਾਲੀਆਂ ਵੀ ਗੰਨੇ ਦੀਆਂ ਸ਼ੁਰੂ ਹੋ ਜਾਣੀਆਂ ਪਰ ਉਹ ਰੋਡ ਦਾ ਖਸਤਾ ਹਾਲਤ ਹਜੇ ਤੱਕ ਕੋਈ ਵੀ ਮਤਲਬ ਕਿ ਪੀਡਬਲੋਪ ਡਿਵੈਲਪਰ ਵੱਲੋਂ ਉਹਨਾਂ ਨੇ ਕਿਹਾ ਗਿਆ ਸੀ ਕਿ ਇੱਥੇ ਜਲਦੀ ਹੀ ਮਿੱਟੀ ਪਾ ਕੇ ਥੋੜੀ ਪੂਰਤੀ ਕਰਾਂਗੇ ਪਰ ਉਧਰ ਵੀ ਕੋਈ ਧਿਆਨ ਨਹੀਂਗਾ ਇਹ ਸਪੈਸ਼ਲ ਅਸੈਸਮੈਂਟ ਦੀਆਂ ਸੜਕਾਂ ਨੇ ਜਿਹੜੀਆਂ ਅਸੀਂ ਬਣਾਉਣ ਜਾ ਰਹੇ ਆ ਇਹ ਵਾਲਾ ਰੋਡ ਵੀ ਜਿਹੜਾ ਜਦੋਂ ਅਸੀਂ ਬਾਈਪਾਸ ਉੱ ਕਨਵਰਟ ਸਕੂਲ ਵਾਲੀ ਰੋਡ ਤੋਂ ਲੈ ਕੇ ਔਰ ਜਿੱਥੇ ਤੱਕ ਸਾਡੀ ਹੱਦ ਖਤਮ ਹੁੰਦੀ ਹੈ ਸ਼ਹਿਰ ਉੱਥੇ ਤੱਕ ਦਾ ਇਹ ਰੋਡ ਹੈ ਉਹ ਵੀ ਇਹਦੇ ਵਿੱਚ ਸਪੈਸ਼ਲ ਅਸੈਸਮੈਂਟ ਦੇ ਵਿੱਚ ਹੈ ਇਹਦੇ ਅੱਜ ਟੈਂਡਰ ਲੱਗ ਜਾਣਗੇ 21 ਦਿਨ ਦਾ ਸਮਾਂ ਹੋਏਗਾ 21 ਦਿਨ ਦੇ ਟਾਈਮ ਤੋਂ ਬਹੁਤ ਫੌਰਨ ਇਹਦੇ ਤੇ ਸਭ ਤੋਂ ਪਹਿਲਾਂ ਸ਼ਹਿਰ ਦਾ ਇਹੀ ਹਿੱਸਾ ਜਿਹੜਾ ਉਹ ਸਟਾਰਟ ਕੀਤਾ ਜਾਊਗਾ ਜਿੱਥੋਂ ਜ਼ਿਆਦਾ ਖਰਾਬ ਹੈ ਔਰ ਮੈਨੂੰ ਪੂਰੀ ਇਸ ਗੱਲ ਦਾ ਫਿਕਰ ਵੀ ਆ ਲੋਕਾਂ ਦੀ ਸਿਹਤ ਦਾ ਵੀ ਔਰ ਲੋਕਾਂ ਦੇ ਰੋਜ਼ ਦੀ ਰੋਜ਼ ਜਿਹੜੇ ਡਿੱਗ ਡਿੱਗ ਕੇ ਸੱਟਾਂ ਵੀ ਲੱਗਦੀਆਂ ਨੇ ਬਹੁਤ ਪਰੇਸ਼ਾਨੀ ਆ ਮੈਂ ਬਹੁਤ ਚੰਗੀ ਤਰ੍ਹਾਂ ਜਾਣੂ ਆ ਇਸ ਚੀਜ਼ ਤੋਂ ਇਸ ਕਰਕੇ ਸਭ ਤੋਂ ਪਹਿਲਾਂ ਅਸੀਂ ਇਸ 14 ਕਰੋੜ 80 ਲੱਖ ਦੇ ਵਿੱਚ ਸਾਡਾ ਉਹਨੂੰ ਅਸੀਂ ਪ੍ਰਾਇੋਰਟੀ ਤੇ ਸ਼ੁਰੂ ਕਰਾਂਗੇ ਮੈਮ ਅੱਜ ਦੇ ਲਈ ਅੱਜ ਹਾਜ਼ਰ ਹੋਣੇ ਸੀ 11 ਜੀ ਇਹ ਸਭ ਦੋ ਕਰ ਦਿਓ ਇਹ ਇਹ ਸਭ ਨੂੰ ਪੁੱਛ ਲਓ ਤੁਸੀਂ ਹਾਜ਼ਰੀ ਲਗਵਾ ਲਈ ਹੈ ਇਹਨਾਂ ਨੇ ਇਹ ਦੱਸਣ ਕਿ ਕਿ ਕਿੰਨੇ ਹਾਜ਼ਰ ਆ ਜਿੰਨਿਆਂ ਦੀ ਜ਼ਰੂਰਤ ਹੈ ਸਾਡਾ ਜਿਹੜਾ ਹਾਊਸ ਦੀ ਦੇ ਮੁਤਾਬਕ ਜਿਹੜਾ ਸਾਡਾ 1/3 ਉਹ ਕੰਪਲੀਟ ਹੈ ਜੀ ਮਰਮ ਜੀ ਇੱਕ ਜਿਲੰਦਰ ਰੋਡ ਤੇ ਟਾਇਰ ਟੱਪੇ ਬਹੁਤ ਵਾਇਸ ਸਰਕਲ ਤੇ ਐਕਸੀਡੈਂਟ ਵੀ ਬਹੁਤ ਹੋਉਂਦਾ ਉਸੇ ਬਾਰੇ ਤਾਂ ਗੱਲ ਕਰ ਰਹੇ ਆ ਦੋ ਦਿਨ ਬਾਅਦ ਡੀਟੇਲ ਦੇ ਵਿੱਚ ਗੱਲਬਾਤ ਕਰਾਂਗੇ ਸਾਰੀ ਥੈਂਕ ਯੂ ਜੀ ਸਾਰੇ ਐਮ ਸੀ ਜੀ ਨੂੰ ਨਾਲ ਲੈ ਕੇ ਇੱਕ ਪ੍ਰੈਸ ਕਾਨਫਰੰਸ ਕਰਾਂਗੇ ਜਿਹੜ Thank you.